ਪਤਨ ਉਦੋਂ ਹੁੰਦਾ ਜਦੋਂ ਤੁਹਾਡੀ ਸਾਖ ਗਿਰ ਜਾਏ, ਕ੍ਰੈਡੀਬਿਲਿਟੀ ਗਿਰ ਜਾਏ। ਅੱਜ ਉਹ ਬੰਦੇ ਬਹੁਤ ਸਾਰੇ ਹਨ, ਜਦੋਂ ਇਸ ਅਕਾਲੀ ਦਲ ਨਾਂ ਦੀ ਜਥੇਬੰਦੀ ਦਸ ਸਾਲ ਪਾਵਰ 'ਚ ਰਹੀ, ਬਟ ਉਹ ਸਟਰਕਚਰ ਕਿਉਂ ਜਰਜਰਾ ਹੋ ਗਿਆ ਕਿ ਉਹਦੀ ਕ੍ਰੈਡੀਬਿਲਿਟੀ ਹੈ ਜਿਹੜੀ ਉਹ ਲੋਸਟ ਹੋ ਗਈ। ਅਕਾਲੀ ਦਲ ਦਾ ਤੁਸੀਂ ਕਿਸੇ ਲੀਡਰ ਦਾ ਨਾਂ ਲਓ ਜਿਹੜੇ ਤੁਸੀਂ ਸੁਰਖਰੂ ਹੋ। ਜਦੋਂ ਅਸੀਂ ਵੱਡੇ ਹੋਏ ਉਦੋਂ ਬਰਨਾਲੇ ਨੂੰ ਇੱਦਾਂ ਹੀ ਗਾਲਾਂ ਪੈਂਦੀਆਂ ਸੀਗੀਆਂ ਜਿੱਦਾਂ ਹੁਣ ਬਾਦਲ ਪਰਿਵਾਰ ਨੂੰ ਪੈਂਦੀਆਂ ਨੇ। ਬਟ ਅਕਾਲੀਆਂ ਦੀ, ਅਕਾਲੀ ਦਲ ਦਾ ਇਹ ਨਾਂ ਜ਼ਰੂਰ ਉੱਨੀ ਸੌ ਵੀਹ ਤੋਂ ਸ਼ੁਰੂ ਹੋਇਆ, ਪਰ ਇਹ ਅਕਾਲੀਆਂ ਦੀ ਜੋ ਪਰੰਪਰਾ ਹੈ ਇਹ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਤੋਂ ਸ਼ੁਰੂ ਹੋ ਗਈ ਸੀਗੀ। ਅਕਾਲੀ ਫੌਜ ਉਹਨਾਂ ਨੇ ਬਣਾਈ ਸੀਗੀ। ਦਸਮੇਸ਼ ਪਿਤਾ ਜੀ ਦੇ ਸਮੇਂ ਅਕਾਲੀ ਦਾ ਖੰਡੇ ਬਾਟੇ ਦੀ ਪੌਲ ਤੋਂ ਬਾਅਦ ਇੱਕ ਬਹੁਤ ਸਪਸ਼ਟ ਸਰੂਪ ਸਾਡੇ ਸਾਹਮਣੇ ਆਇਆ ਤੇ ਅਕਾਲੀ ਜਥੇ ਨੂੰ ਹੀ ਨਿਹੰਗ ਸਿੰਘ ਜਥਾ ਵੀ ਕਹਿੰਦੇ ਸੀਗੇ, ਸ਼ਹੀਦਾਂ ਦਾ ਜਥਾ ਵੀ ਕਹਿੰਦੇ ਸੀਗੇ। ਬਾਬਾ ਦੀਪ ਸਿੰਘ ਜੀ ਉਹਨਾਂ ਦੇ ਪਹਿਲੇ ਜਥੇਦਾਰ ਹੋਏ ਇਸ ਜਥੇ ਦੇ, ਤੇ ਉਹ ਪਰੰਪਰਾ ਇੱਕ ਬਹੁਤ ਮਾਣਮੱਤੀ ਪਰੰਪਰਾ ਜਿਹਦੇ ਬਾਰੇ ਬਹੁਤ ਘੱਟ ਗੱਲ ਹੁੰਦੀ, ਉਸ ਪਰੰਪਰਾ ਨੂੰ ਹੀ ਸੁਰਜੀਤ ਕਰਨ ਦੇ ਲਈ ਜਿਹੜੀ ਸਭ ਤੋਂ ਸਿਰਮੌਰ ਪਰੰਪਰਾ ਸੀਗੀ, ਉਹਨੂੰ ਹੀ, ਉਸ ਪਰੰਪਰਾ ਦੀ ਲੀਗੇਸੀ ਨੂੰ ਹੀ ਯਤਨ ਕੀਤਾ ਸੀਗਾ ਉੱਨੀ ਸੌ ਇੱਕੀ ਦੇ ਵਿੱਚ ਪੁਨਰ ਸੁਰਜੀਤ ਕਰਨ ਦਾ। ਭਾਈ ਵੀਰ ਸਿੰਘ ਜੀ ਹੁਣਾਂ ਨੇ ਤੇ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਹੁਣਾਂ ਨੇ ਉੱਨੀ ਸੌ ਪੰਦਰਾਂ ਸੋਲਾਂ ਦੇ ਆਸ-ਪਾਸ ਦੋ ਲੇਖ ਲਿਖੇ ਸੀਗੇ ਅਕਾਲੀ ਪਰੰਪਰਾ ਤੇ, ਵੀ ਅਕਾਲੀ ਪਰੰਪਰਾ ਕਿਸ ਤਰ੍ਹਾਂ ਦੀ ਹੁੰਦੀ ਸੀਗੀ। ਅਕਾਲੀ ਪਰੰ ਅਕਾਲੀ ਨਾ ਹੋਣ ਕਾਰਨ ਸਿੱਖਾਂ ਦੇ ਕੋਲ ਜਥੇਬੰਦੀਆਂ ਹੈ ਸਨ, ਚੀਫ ਖਾਲਸਾ ਦੀਵਾਨ ਸੀਗੀ, ਸਿੰਘ ਸਭਾਵਾਂ ਬਹੁਤ ਸਾਰੀਆਂ ਸੀਗੀਆਂ, ਪੂਰਾ ਬ੍ਰਿਟਿਸ਼ india ਚੋਂ ਕਾਬਲ ਤੋਂ ਲੈ ਕੇ ਬਰਮਾ ਸੀਲੋਨ ਤੱਕ। ਬਟ ਅਕਾਲੀ ਜਿਹੜੇ ਧੁਰਾ ਹੁੰਦੇ ਸੀਗੇ ਉਹ ਨਾ ਹੋਣ ਕਾਰਨ ਪੰਥ ਦੀ ਸੁਤੰਤਰ ਤੇ ਨਿਆਰੀ ਜਿਹੜੀ ਮਰਜ਼ੀ ਆ, ਹੋਂਦ ਹੈ, ਉਹਦਾ ਪ੍ਰਗਟਾਓ ਨਹੀਂ ਹੋ ਰਿਹਾ ਸੀਗਾ। ਸੋ ਸਮੇਂ ਦਾ ਫੇਰ ਹੋਇਆ ਉੱਨੀ ਸੌ ਇੱਕੀ ਦੇ ਵਿੱਚ, ਚੌਵੀ ਐਗਜ਼ੈਕਟਲੀ ਚੌਵੀ ਫਰਵਰੀ ਉੱਨੀ ਸੌ ਇੱਕੀ ਨੂੰ ਅਕਾਲੀ ਦਲ ਵਿਧੀਵਤ ਰੂਪ ਦੇ ਵਿੱਚ ਬਣਿਆ ਸੀਗਾ। ਹਿਸਟਰੀ ਸੁਣਨ ਦੀ ਵੀ ਬਹੁਤ ਲੋੜ ਹੈ। ਹਿਸਟਰੀ ਇੱਥੇ ਮੈਂ ਸੁਣਦਾ ਕਿੰਨੇ ਹਿਸਟੋਰੀਕਲ ਫੈਕਟ ਆ ਜਿਹੜੇ ਗਲਤ ਹੀ ਕਹੀ ਜਾਂਦੇ। ਅਕਾਲੀ ਦਲ ਜਿਹਦੇ ਬਾਰੇ ਗੱਲ ਹੋ ਰਹੀ ਆ, ਅਕਾਲੀ ਦਲ ਕਦੋਂ ਬਣਿਆ, ਕਿੱਦਾਂ ਬਣਿਆ, ਇਹਦੇ ਬਾਰੇ ਵੀ ਬਹੁਤ ਹੀ ਅਸਪਸ਼ਟਤਾ। ਜਿਹੜੀਆਂ ਗੱਲਾਂ ਇੱਥੇ ਹੋਈ ਜਾਂਦੀਆਂ ਉਹ ਵੱਖਰੀ ਮਸਲਾ ਹੈ, ਉਹ ਵੀ ਕਰਨਾ ਚਾਹੀਦਾ। ਆਪਾਂ ਨੂੰ ਹਿਸਟਰੀ ਦੀ ਨਹੀਂ ਸਮਝ ਹੈ, ਇਸ ਕਰਕੇ ਸਾਨੂੰ ਵਰਤਮਾਨ ਤੇ ਭਵਿੱਖ ਨਹੀਂ ਦਿਸ ਰਿਹਾ ਹੈ। ਹਿਸਟਰੀ ਸੁਣਾਣੀ ਕੰਨ ਰਸ ਨਹੀਂ ਹੁੰਦਾ ਹੈ, ਹਿਸਟਰੀ ਤੋਂ ਸਬਕ ਲੈਣਾ ਹੁੰਦਾ, ਉਹ ਤੋਂ ਭਵਿੱਖ ਦੇ ਰਾਹ ਤਲਾਸ਼ਣੇ ਹੁੰਦੇ। ਹਿਸਟਰੀ ਦੀ ਨਹੀਂ ਸਮਝ ਹੈ, ਇਸੇ ਕਰਕੇ ਅੱਜ ਸਾਨੂੰ ਕੁਝ ਨਹੀਂ ਦਿਸ ਰਿਹਾ ਹੈ ਸਹੀ। ਸੋ ਮੈਂ ਇਸ ਜਿਹੜੇ ਨੁਕਤੇ ਦਿੱਤੇ ਉਹਨਾਂ ਦੇ ਵਿੱਚੋਂ ਮੈਂ ਬੇਨਤੀ ਕਰੂੰਗਾ ਕਿ ਪਤਨ ਕਿਉਂ ਹੋਇਆ। ਪਤਨ ਦੋ ਦੋ ਵਜ੍ਹਾ ਹੁੰਦੀਆਂ ਪਤਨ ਦੀਆਂ।
ਪਤਨ ਉਦੋਂ ਹੁੰਦਾ ਜਦੋਂ ਤੁਹਾਡੀ ਸਾਖ ਗਿਰ ਜਾਏ, ਕ੍ਰੈਡੀਬਿਲਟੀ ਗਿਰ ਜਾਏ। ਪਤਨ ਦਾ ਦੂਜਾ ਪੱਧਰ ਉਦੋਂ ਹੁੰਦਾ ਜਦੋਂ ਤੁਹਾਡੀ ਆਰਗੇਨਾਈਜੇਸ਼ਨਲ ਜੋ ਸਮਰੱਥਾ ਹੈ ਉਹ ਖਤਮ ਹੋ ਜਾਏ। ਜਥੇਬੰਦਕ ਸਮਰੱਥਾ ਕਿਸੇ ਕੰਮ ਦੀ ਨਹੀਂ ਰਹਿੰਦੀ ਜੇ ਸਾਖ ਨਾ ਬਚੇ। ਅੱਜ ਉਹ ਬੰਦੇ ਬਹੁਤ ਸਾਰੇ ਹਨ ਜਦੋਂ ਇਸ ਅਕਾਲੀ ਦਲ ਨਾਂ ਦੀ ਜਥੇਬੰਦੀ ਦਸ ਸਾਲ ਪਾਵਰ 'ਚ ਰਹੀ, ਜਥੇਬੰਦਕ ਸਮਰੱਥਾ 'ਚ ਉਹ ਬੰਦੇ ਹੈਗੇ, ਉਹਨਾਂ 'ਚੋਂ ਬਹੁਤ ਜ਼ਿਆਦਾ ਚੜ੍ਹਾਈ ਨਹੀਂ ਕੀਤੇ, ਥੋੜ੍ਹੇ ਦਸ ਵੀਹ ਫੀਸਦ ਹੋਣਗੇ, ਬਟ ਉਹ ਸਟਰਕਚਰ ਕਿਉਂ ਜਰਜਰਾ ਹੋ ਗਿਆ ਕਿ ਉਹਦੀ ਕ੍ਰੈਡੀਬਿਲਟੀ ਹੈ ਜਿਹੜੀ ਉਹ ਲੋਸਟ ਹੋ ਗਈ। ਸੋ ਜਿਹੜੀ ਕ੍ਰੈਡੀਬਿਲਟੀ ਲੋਸਟ ਹੋਈ ਹੈ ਉਹਦੇ ਸੰਬੰਧੀ ਬਹੁਤ ਵਾਰ ਇੱਥੇ ਗੱਲ ਕੀਤੀ ਗਈ ਕਿ ਅਸੀਂ ਰਾਜ ਸੱਤਾ ਦੇ ਲਾਲਚ ਦੇ ਵਿੱਚ ਆਪਣੀ ਅਕਾਲੀ ਦਲ ਦੀ ਨੀਤੀ, ਸ਼੍ਰੋਮਣੀ ਕਮੇਟੀ ਦੀ ਕੁਵਰਤੋਂ ਤੇ ਅਕਾਲ ਤਖਤ ਸਾਹਿਬ ਦੀ ਕੁਵਰਤੋਂ ਸ਼ੋਸ਼ਣ ਅਸੀਂ ਕੀਤੇ, ਜਿਹੜੀਆਂ ਸਾਡੀਆਂ ਗੁਰੂ ਮਹਾਰਾਜ ਦੀਆਂ ਸਾਜੀਆਂ ਹੋਈਆਂ ਸੰਸਥਾਵਾਂ ਸੀਗੀਆਂ। ਸੋ ਕ੍ਰੈਡੀਬਿਲਟੀ ਉਦੋਂ ਹੀ ਲੋਸਟ ਹੁੰਦੀ ਆ ਜਦੋਂ ਜੋ ਤੁਹਾਡਾ ਫਰਜ਼ ਬਣਦਾ ਤੁਸੀਂ ਪਰਸਪਰ ਉਸ ਤੋਂ ਉਲਟ ਕੰਮ ਕਰੋ। ਮਹਾਰਾਜ ਕਹਿੰਦੇ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਰਾਜੇ ਦਾ ਕੰਮ ਪ੍ਰਜਾ ਦੀ ਸੁਰੱਖਿਆ ਕਰਨਾ ਹੁੰਦਾ, ਉਹਨੂੰ ਨਿਆਂ ਦੇਣਾ ਹੁੰਦਾ। ਜਦ ਉਹ ਉਸ ਤੋਂ ਪਰਸਪਰ ਉਹੀ ਉੱਤੇ ਜ਼ੁਲਮ ਕਰਨ ਲੱਗ ਜਾਏ, ਉਹੀ ਉਹਨਾਂ ਨੂੰ ਲੁੱਟਣ ਕੁੱਟਣ ਲੱਗ ਜਾਏ, ਤਾਂ ਉਹ ਪਾਪ ਬਣ ਜਾਂਦਾ। ਪਾਪ ਉਹ ਚੀਜ਼ ਆ ਜਿਸ ਚੀਜ਼ ਦਾ ਤੁਹਾਨੂੰ ਫਰਜ਼ ਆਇਦ ਹੈ ਪਰ ਉਸ ਤੋਂ ਉਲਟ ਕਰਨ ਲੱਗ ਜਾਓ। ਸੋ ਇਹ ਸਾਖ ਸੱਤਾ ਦੇ ਲਾਲਚ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਅਸੀਂ ਪਿਛਲੇ ਬਹੁਤ ਸਮੇਂ ਤੋਂ, ਇੱਕ ਦਿਨ ਦੀ ਨਹੀਂ ਗੱਲ, ਪਿਛਲੇ ਪੰਜਾਹ ਸੱਠ ਸਾਲ ਤੋਂ ਉਹਨਾਂ ਦੀ ਕੁਵਰਤੋਂ ਕਰਦੇ ਆਏ। ਬਾਹਠ ਤੋਂ ਬਾਅਦ ਜਿਹੜੀ ਅਕਾਲੀ ਲੀਡਰਸ਼ਿਪ ਆਈ ਸੰਤ ਅਕਾਲੀ ਦਲ ਦੀ, ਉਸ ਵੇਲੇ ਤੋਂ ਹੀ ਇਹ ਕੰਮ ਸ਼ੁਰੂ ਹੋ ਗਿਆ ਸੀਗਾ, ਹੁਣ ਸਿਖਰ ਹੈ। ਸੋ ਇਹ ਕ੍ਰੈਡੀਬਿਲਟੀ ਕਿੱਦਾਂ ਬਣਨੀ ਆ ਤੇ ਇਹ ਕ੍ਰੈਡੀਬਿਲਟੀ ਲੋਸਟ ਕਿਉਂ ਹੋਈ ਆ? ਇਹ ਸੱਤਾ ਦਾ ਲਾਲਚ ਵਾਲੇ ਲੀਡਰ ਇੱਕ ਪਰਿਵਾਰ ਥੋੜ੍ਹੀ ਆ, ਤਰਵੰਜਾ ਬੰਦੇ ਤਾਂ ਹੁਣ ਸੱਦੇ ਸੀਗੇ। ਅਕਾਲੀ ਦਲ ਦਾ ਤੁਸੀਂ ਕਿਸੇ ਲੀਡਰ ਦਾ ਨਾਂ ਲਓ ਜਿਹੜੇ ਤੁਸੀਂ ਸੁਰਖਰੂ ਹੋਵੋ। ਜਦੋਂ ਅਸੀਂ ਵੱਡੇ ਹੋਏ ਉਦੋਂ ਬਰਨਾਲੇ ਨੂੰ ਏਦਾਂ ਹੀ ਗਾਲਾਂ ਪੈਂਦੀਆਂ ਸੀਗੀਆਂ ਜਿੱਦਾਂ ਹੁਣ ਬਾਦਲ ਪਰਿਵਾਰ ਨੂੰ ਪੈਂਦੀਆਂ ਨੇ। ਜਿਹਦਾ ਮਰਜ਼ੀ ਨਾਂ ਲੈ ਲਓ, ਜੇ ਕਿਸੇ ਵੱਡੇ ਨਾਂ ਸਿੱਖ ਲੀਡਰ ਦਾ ਲੈਣਾ ਪਵੇ, ਅਕਾਲੀ ਫੂਲਾ ਸਿੰਘ ਤੋਰੇ ਆਪਾਂ ਨੂੰ ਨਾਂ ਨਹੀਂ ਲੱਭਦਾ ਹੈ ਕੋਈ। ਉਹ ਇਸ ਕਰਕੇ ਆ ਕਿ ਅਸੀਂ ਜੋ ਨੀਤੀਆਂ, ਜੋ ਢਾਂਚਾਗਤ ਤਰੀਕੇ ਅਪਣਾਏ, ਉਹਨਾਂ 'ਚ ਬਹੁਤ ਬੁਨਿਆਦੀ ਨੁਕਸ ਨੇ। ਅਸੀਂ ਅਕਾਲੀ ਦਲ ਦਾ ਜੋ ਸਰੂਪ ਬਣਾਇਆ ਉਹ ਆਪਣੀ ਅਕਾਲੀ ਪਰੰਪਰਾ ਤੋਂ ਲਿਆ ਸੀਗਾ ਕਿ ਅਸੀਂ ਨਿਸ਼ਕਾਮ ਸਟਰਗਲ ਕਰਾਂਗੇ, ਉਹ ਜਿਹੜੀ ਪਹਿਲੀ ਗੱਲ ਲਿਖੀ।
ਪਰ ਉਹ ਸਟਰਗਲ ਤੋਂ ਬਾਅਦ ਅਸੀਂ ਵੋਟਾਂ 'ਚ ਆ ਗਏ, ਐਸ ਜੀ ਪੀ ਸੀ ਦੀਆਂ 'ਚ ਆ ਗਏ। ਸੰਤ ਅਤਰ ਸਿੰਘ ਜੀ ਹੁਣਾਂ ਦੀ ਗੱਲ ਗੱਲ ਸਾਂਝੀ ਕੀਤੀ ਕਿ ਉਹਨਾਂ ਨੇ ਮਨਾ ਕਰਿਆ ਸੀਗਾ ਉੱਨੀ ਸੌ ਇੱਕੀ ਦੇ ਵਿੱਚ ਕਿ ਆਪਾਂ ਨੂੰ ਇਸ ਚੱਕਰ 'ਚ ਨਹੀਂ ਆਉਣਾ ਚਾਹੀਦਾ। ਫਿਰ ਅਸੀਂ ਸੈਂਤੀ ਦੇ ਵਿੱਚ ਸੱਤਾ ਦੇ ਭਾਗੀਦਾਰ ਬਣੇ, ਉਸ ਤੋਂ ਜ਼ਿਆਦਾ ਵੱਡੀ ਜਰਬ ਆਈ। ਵੋਟਾਂ ਦਾ ਸਾਡੇ ਲਈ ਨਵਾਂ ਸਿਸਟਮ ਸੀਗਾ, ਉਹ ਅਸੀਂ ਅਪਣਾ ਤਾਂ ਲਿਆ, ਬਟ ਉਹ ਬਹੁਤ ਅਧੂਰਾ ਅਪਣਾਇਆ। ਹੁਣ ਇੱਕ ਸਰੀਰ ਆ, ਜੇ ਸਰੀਰ ਪੂਰੇ ਦਾ ਪੂਰਾ ਹੋਏ ਤਾਂ ਹੀ ਉਹ ਕੰਮ ਕਰਦਾ, ਉਹਦੇ ਦੋ ਚਾਰ ਅੰਗ ਨਹੀਂ ਕੰਮ ਕਰ ਸਕਦੇ ਹੈ। ਬਹੁਤ ਬੰਦਿਆਂ ਨੂੰ ਇਹ ਲੱਗਦਾ ਕਿ ਵੋਟਾਂ ਸਮੇਂ ਦਾ ਸੱਚ ਹੈ। ਚਲੋ ਮੈਂ ਕਹਿੰਦਾ ਠੀਕ ਹੈ, ਬਟ ਇਹਦਾ ਵੀ ਤਾਂ ਕੰਪਲੀਟ ਸਿਸਟਮ ਹੋਏ। ਹੁਣ india ਦੇ ਵਿੱਚ ਵੋਟਾਂ ਦਾ ਸਿਸਟਮ ਹੈ, india ਦੇ ਵਿੱਚ india ਦੀ ਇੱਕ ਗਵਰਨਮੈਂਟ ਹੈ ਜਿਹੜੀ ਐਗਜ਼ੀਕਿਊਸ਼ਨ ਕਰਦੀ ਹੈ, india ਦੀ ਜਿਹੜੀ ਕੈਬਨਿਟ ਹੈ ਉਹ ਪਾਲਿਸੀ ਨੂੰ ਲਾਗੂ ਕਰਦੀ ਹੈ, ਪਰ ਉਹਦੇ ਉੱਤੇ ਇੱਕ ਕੁੰਡਾ ਹੈ ਪਾਰਲੀਮੈਂਟ ਦਾ, ਜਿਹੜੀ ਪਾਲਿਸੀ ਨੂੰ ਨਿਰਧਾਰਨ ਕਰਦੀ ਹੈ। ਪਾਰਲੀਮੈਂਟ ਦੇ ਵਿੱਚ ਆਪੋਜੀਸ਼ਨ ਨਾ ਹੋਏ ਤੇ ਫਿਰ ਕਿਸ ਤਰੀਕੇ ਨਾਲ ਕੈਬਨਿਟ ਐਕਟ ਕਰੇ, ਤੁਸੀਂ ਅੰਦਾਜ਼ਾ ਲਾ ਲਓ। ਆ ਹੁਣ ਪਾਰਲੀਮੈਂਟ ਦਾ ਸੈਸ਼ਨ ਚੱਲਦਾ, ਕਿਸ ਤਰੀਕੇ ਦੇ ਨਾਲ ਉਹ ਸਾਰੇ ਛਪੰਜਾ ਇੰਚ ਛਾਤੀ ਵਾਲਿਆਂ ਨੂੰ ਵੀ ਉੱਥੋਂ ਦੌੜਨਾ ਪੈਂਦਾ ਜਦੋਂ ਸਵਾਲ ਜਵਾਬ ਹੁੰਦੇ। ਭਾਵ ਨੀਤੀ ਨਿਰਧਾਰਨ ਸਾਂਝਾ ਹੁੰਦਾ, ਉਹ ਸਾਂਝੇ ਨੀਤੀ ਨਿਰਧਾਰਨ ਦੇ ਵਿੱਚ ਚਾਹੇ ਬਹੁਮਤ ਚੱਲਦਾ, ਪਰ ਫਿਰ ਵੀ ਕੋਈ ਕੁੰਡਾ ਹੈ। ਅੱਛਾ, ਉਸ ਤੋਂ ਉੱਤੇ ਫਿਰ ਜੇ ਫਿਰ ਵੀ ਉਹ ਪਾਰਲੀਮੈਂਟ ਵੀ ਖਤਾ ਕਰੇ ਕਿਸੇ ਨੀਤੀ ਨਿਰਧਾਰਨ ਲਈ, ਤੇ ਉਹਦੇ ਐਨਾਲਿਸਿਸ ਲਈ ਫਿਰ ਸੁਪਰੀਮ ਕੋਰਟ ਹੁੰਦਾ। ਸ੍ਰੀ ਸੁਪਰੀਮ ਕੋਰਟ ਦਾ ਫ- ਕੰਮ ਸਿਰਫ ਫੌਜਦਾਰੀ ਕੇਸ ਸੁਣਨਾ ਨਹੀਂ ਹੁੰਦਾ ਹੈ। ਸੁਪਰੀਮ ਕੋਰਟ ਦਾ ਜਿਹੜਾ ਮੇਨ ਤੇ ਬੁਨਿਆਦੀ ਕੰਮ ਹੈ ਉਹ ਵੀ ਜੋ ਪਾਰਲੀਮੈਂਟ ਕਰ ਰਹੀ ਆ ਉਹ ਕਨਸਟੀਟਿਊਸ਼ਨ ਦੇ ਅਨੁਸਾਰ ਹੀ ਕਰ ਰਹੀ, ਜੋ ਗਵਰਨਮੈਂਟ ਕਰ ਰਹੀ ਆ ਉਹ ਜੋ ਪਾਰਲੀਮੈਂਟ 'ਚ ਐਕਟ ਬਣਿਆ ਉਹਦੇ ਅਨੁਸਾਰ ਹੀ ਕਰ ਰਹੀ, ਇਹਦਾ ਰਿਵਿਊ ਕਰਨਾ ਹੁੰਦਾ। ਇਸ ਕਰਕੇ ਉੱਥੇ ਕਨਸਟੀਟਿਊਸ਼ਨਲ ਬੈਂਚ ਬਣਦੇ, ਉਹ ਪਾਰਲੀਮੈਂਟ ਦੇ ਬਣਾਏ ਹੋਏ ਐਕਟਾਂ ਨੂੰ ਵੀ ਰੱਦ ਕਰ ਦਿੰਦੇ ਆ ਤੇ ਉਹ ਸਰਕਾਰ ਦੇ ਲਾਏ ਹੋਏ ਫੈਸਲਿਆਂ ਨੂੰ ਵੀ ਰੱਦ ਕਰ ਲੈਂਦੇ। ਉਹ ਇੰਡੀਪੈਂਡੈਂਟ ਹੁੰਦੀ ਹੈ, ਉਹ ਵੋਟਾਂ ਨਾਲ ਨਹੀਂ ਚੁਣੀ ਜਾਂਦੀ, ਉਹਨੂੰ ਸਰਕਾਰ ਵੀ ਨਹੀਂ ਚੁਣਦੀ। ਪਾਰਲੀਮੈਂਟ ਦੇ ਜਿਹੜੇ ਜੱਜ ਨੇ, ਸੌਰੀ ਸੁਪਰੀਮ ਕੋਰਟ ਦੇ, ਉਹਨਾਂ ਦੀ ਕੋਲੀਜੀਅਮ ਸਰਕਾਰ ਤੇ ਆਪੋਜੀਸ਼ਨ ਨਾਲ ਸਲਾਹ ਕਰਕੇ ਆਪਣੇ ਆਪ ਨੂੰ ਚੁਣਦੀ ਹੈ। ਜਿਹੜਾ ਸਭ ਤੋਂ ਉੱਤੇ ਕੁੰਡੇ ਦੇ ਰੂਪ ਦੇ ਵਿੱਚ ਹੈ ਰਿਵਿਊ ਕਰਨ ਵਾਲਾ, ਉਹ ਆਪਣੇ ਆਪ ਨੂੰ ਆਪ ਚੁਣਦਾ। ਹੁਣ ਅਸੀਂ ਆਪਣਾ ਹਿਸਾਬ ਦੇਖੀਏ ਸ਼੍ਰੋਮਣੀ ਕਮੇਟੀ ਦਾ, ਜਿੱਥੋਂ ਆਪਾਂ ਨੂੰ ਲੱਗਦਾ ਹੈ ਕਿ ਇਹ ਪੰਥ ਦੀ ਵੱਡੀ ਸੰਸਥਾ ਹੈ, ਨਾ ਤਾਂ ਇਹ ਪਾਰਲੀਮੈਂਟ ਹੈ। ਪਾਰਲੀਮੈਂਟ ਇਹ ਤਾਂ ਮੰਨੀਏ ਵੀ ਜੇ ਇਹ ਸਾਰੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੋਏ। ਪੰਜਾਬ 'ਚ ਅੱਜ ਸਿਰਫ ਜਿੰਨੇ ਟੋਟਲ ਸਿੱਖ ਕਹਾਂਦੇ ਲੋਕ ਨੇ ਤਿੰਨ ਕਰੋੜ ਤੀਹ ਲੱਖ, ਉਹਨਾਂ ਤੋਂ ਅੱਧੇ ਨੇ। ਵੋਟਾਂ ਸਿਰਫ ਬਵੰਜਾ ਲੱਖ ਦੀਆਂ ਹੀ ਬਣੀਆਂ ਨੇ। ਅੱਧੇ ਤੋਂ ਵੱਧ ਸਿੱਖ ਹੁਣ ਪੰਜਾਬ ਤੋਂ ਬਾਹਰ ਨੇ। ਇਹ ਸਾਰੇ ਸਿੱਖਾਂ ਦੀ ਇੱਕ ਤਾਂ ਨੁਮਾਇੰਦਗੀ ਨਹੀਂ ਕਰਦੀ। ਦੂਸਰੀ, ਐਸ ਜੀ ਪੀ ਸੀ ਕੋਈ ਪਾਰਲੀਮੈਂਟ ਤਾਂ ਪਾਰਲੀਮੈਂਟ ਕਹਾਂਦੀ ਆ ਜੇ ਉਹ ਸਿਰਮੌਰ ਹੋਏ, ਉਹਦੇ ਉੱਤੇ ਕੋਈ ਹੋਰ ਨਾ ਹੋਏ। ਪਾਰਲੀਮੈਂਟ ਦੇ ਆਪਣੇ ਮਤੇ ਨੂੰ ਕਿਸੇ ਹੋਰ ਦੂਜੇ ਯੂ ਐਨ ਜਾਂ ਕਿਸੇ ਅਮਰੀਕਾ ਕੈਨੇਡਾ ਦੇ ਪਾਰਲੀਮੈਂਟ ਨੂੰ ਨਾ ਭੇਜਣਾ ਪੈਂਦਾ ਹੋਵੇ ਅਪਰੂਵ ਕਰਾਉਣ ਨੂੰ। ਸ਼੍ਰੋਮਣੀ ਕਮੇਟੀ ਜਿਹੜੇ ਐਗਜ਼ੀਕਿਊਟਿਵ ਆਰਡਰ ਹੈ ਮੈਨੇਜਮੈਂਟ ਦੇ, ਉਹਨਾਂ ਨੂੰ ਆਪ ਲਾਗੂ ਕਰ ਸਕਦੀ, ਬਾਕੀ ਜਿੰਨੇ ਇੰਪੋਰਟੈਂਟ ਮਤੇ ਨੇ ਉਹ ਪਾਰਲੀਮੈਂਟ ਤੋਂ ਪਾਸ ਕਰਾਉਣੇ ਪੈਂਦੇ ਨੇ। ਐਸ ਜੀ ਪੀ ਸੀ ਦੇ ਮਤਾ ਪਾਸ ਕਰ ਰਿਹਾ ਕਿ ਜਿਨ੍ਹਾਂ ਦੇ ਕੇਸ ਕਤਲ ਹੈ ਉਹਨਾਂ ਦੀ ਵੋਟ ਨਾ ਬਣੇ। ਬੜੇ ਟਾਈਮ ਦਾ ਮਤਾ ਪਾਸ ਕੀਤਾ ਹੋਇਆ, ਉਹ ਪਾਸ ਕਰਨ ਵਾਲੇ ਵੀ ਚੜ੍ਹਾਈ ਕਰ ਗਏ। ਉਹ ਦੋ ਹਜ਼ਾਰ ਸੋਲਾਂ 'ਚ ਅਮੈਂਡਮੈਂਟ ਹੋਈ, ਉਹਨਾਂ ਦਾ ਪੰਜਾਹ ਸਾਲ ਹੋ ਗਏ ਸੀਗੇ ਉਸ ਮਤੇ ਨੂੰ। ਸੋ ਮੇਰਾ ਕਹਿਣ ਦਾ ਭਾਵ ਉਹ ਪਾਰਲੀਮੈਂਟ ਨਹੀਂ ਹੈ ਇਸ ਕਰਕੇ ਕਿ ਉਹ ਸਿਰਮੌਰ ਨਹੀਂ ਹੈ, ਉਹ ਆਪਣੇ ਆਪ ਕੀਤੇ ਬਣਾਏ ਕਾਨੂੰਨ ਦੇ ਮਾਲਕ ਨਹੀਂ ਹੈ। ਦੂਸਰਾ, ਉਹ ਕੰਪਲੀਟ ਐਗਜ਼ੀਕਿਊਟਿਵ ਵੀ ਨਹੀਂ ਹੈ ਸਰਕਾਰ ਵਾਂਗੂ, ਉਹਦੇ ਉੱਤੇ ਬਹੁਤ ਕੁਛ ਹੈ। ਈਵਨ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਆ ਜਿਹੜਾ ਟੈਕਨੀਕਲੀ, ਉਹ ਆ ਉਹਨਾਂ ਦਾ ਸਿਰਮੌਰ। ਤੇ ਥਰਡ, ਸ਼੍ਰੋਮਣੀ ਕਮੇਟੀ ਤੇ ਕੋਈ ਨਿਗਰਾਨੀ ਨਹੀਂ ਹੈ ਕਿਸੇ ਤਰ੍ਹਾਂ ਦੀ ਪੰਥ ਦੀ। ਹੁਣ ਇਹ ਪੁਰਾਣੀ ਕਹਾਵਤ ਹੈ ਵੀ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ। ਹੁਣ ਇਹ ਗੱਲ ਹੈ ਵੀ ਨਿਗਰਾਨੀ ਕੋਈ ਨਹੀਂ ਹੈ। ਸੋ ਇਹ ਢਾਂਚਾਗਤ ਤੌਰ ਦੇ ਉੱਤੇ ਨਾ ਤਾਂ ਅਸੀਂ ਵੋਟਾਂ ਵਾਲਾ ਸਿਸਟਮ ਕੰਪਲੀਟ ਕੀਤਾ ਹੋਇਆ ਤੇ ਨਾ ਹੀ ਪੰਥ ਦਾ। ਪੰਥ ਦੇ ਵਿੱਚ ਕਿਆ ਸਿਸਟਮ ਸੀਗਾ ਅਠਾਰ੍ਹਵੀਂ ਸਦੀ 'ਚ? ਇਹ ਨਹੀਂ ਹੈ ਵੀ ਉੱਨੀ ਸੌ ਵੀਹ ਤੋਂ ਹੀ ਪੰਥ ਦੇ ਵਿੱਚ ਜਾਗਰਤੀ ਆਈ ਦਸਵੇਂ ਪਾਤਸ਼ਾਹ ਤੋਂ ਬਾਅਦ। ਦਸਵੇਂ ਪਾਤਸ਼ਾਹ ਤੋਂ ਬਾਅਦ ਹਜ਼ਾਰਾਂ ਲੱਖਾਂ ਕੁਰਬਾਨੀਆਂ ਹੋਈਆਂ, ਪੰਥ ਨੇ ਬਹੁਤ ਲਾਜਵਾਬ ਪ੍ਰਾਪਤੀਆਂ ਕੀਤੀਆਂ, ਰਾਜਸੀ ਧਾਰਮਿਕ ਸਟਰਗਲ ਲੜੀਆਂ, ਸੰਸਥਾਵਾਂ ਬਣਾਈਆਂ। ਉਸ ਵਕਤ ਪੰਥ ਦਾ ਜੋ ਢਾਂਚਾ ਸੀਗਾ ਨਾ ਹੀ ਅਸੀਂ ਉਹ ਲਾਗੂ ਕਰਿਆ। ਪੰਥ ਦਾ ਜੋ ਢਾਂਚਾ ਉਹ ਇਹ ਸੀਗਾ ਕਿ ਸਭ ਤੋਂ ਉੱਤੇ ਅਕਾਲੀ, ਜਿਹੜੇ ਕਿਰਦਾਰ ਦੇ ਵਿੱਚ ਸਿੱਖੀ ਰਹਿਤ ਸਭ ਤੋਂ ਪਰਪੱਕ, ਸੰਘਰਸ਼ ਸਭ ਤੋਂ ਅੱਗੇ, ਤੇ ਅਹੁਦਾ ਕੋਈ ਨਹੀਂ ਲੈਣਾ, ਨਾ ਗੁਰਦੁਆਰਾ ਪ੍ਰਬੰਧ 'ਚ, ਨਾ ਜਦੋਂ ਰਾਜ ਆਇਆ ਨਾ ਉਦੋਂ। ਸਿਰਫ ਅਕਾਲ ਤਖਤ ਸਾਹਿਬ ਦੇ ਪ੍ਰਬੰਧ 'ਚ ਰਹਿਣਾ ਤੇ ਰਾਜਸੀ ਆਗੂ ਤੇ ਧਾਰਮਿਕ ਆਗੂਆਂ ਤੇ ਕੁੰਡੇ ਦੇ ਰੂਪ ਦੇ ਵਿੱਚ ਵਰਤਣਾ। ਇੱਕ ਪੋਲੀਟੀਕਲ ਸਰਦਾਰ ਸੀਗੇ। ਹੁਣ ਮਿਸਲਾਂ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ, ਸਰਦਾਰ ਰਣਜੀਤ ਸਿੰਘ ਸ਼ੁਕਰਚੱਕੀਆ ਜੀ ਦਾ ਜ਼ਿਕਰ ਹੋਇਆ, ਚਾਲੀ ਸਾਲ ਉਹਨਾਂ ਕੋਲ ਪੰਜਾਬ ਦਾ ਰਾਜ ਰਿਹਾ। ਕਦੇ ਤੁਸੀਂ ਇਹ ਸੁਣਿਆ, ਪੜ੍ਹਿਆ, ਕਿਤੇ ਲਿਖਿਆ ਵੀ ਸਰਦਾਰ ਰਣਜੀਤ ਸਿੰਘ ਨੇ ਦਰਬਾਰ ਸਾਹਿਬ ਦੇ ਗ੍ਰੰਥੀ ਨਿਯਤ ਕੀਤੇ ਹੋਣ, ਕਿਸੇ ਵੀ ਗੁਰਦੁਆਰੇ ਦੇ ਮਹੰਤ ਨਿਯਤ ਕੀਤੇ ਹੋਣ, ਜਿੱਦਾਂ ਅੱਜ ਹੁੰਦੀ?
ਦਰਬਾਰ ਸਾਹਿਬ ਦਾ ਅਸੀਂ ਸਿੱਖਾਂ ਦੀ ਸਿਰਮੌਰ ਸੰਸਥਾ ਸਮਝਦੇ ਤੇ ਉਹਨਾਂ ਨੂੰ ਸਾਡੇ ਰਾਜਸੀ ਲੋਕ ਉਹਨਾਂ ਦੀਆਂ ਨਿਯੁਕਤੀਆਂ ਕਰਦੇ ਨੇ। ਇਹ ਹੱਕ ਕਿਸੇ ਕੋਲ ਵੀ ਨਹੀਂ ਸੀਗਾ ਕਦੇ। ਉਹਨਾਂ ਦਾ ਆਪਣਾ ਸਿਸਟਮ ਸੀਗਾ, ਉਹ ਆਪਣੇ ਆਪ ਨੂੰ ਨਿਯੁਕਤ ਕਰਦੇ ਸੀਗੇ। ਸੋ ਸਿੱਖਾਂ ਦਾ ਮੈਂ ਇਹ ਕਹਿ ਰਿਹਾ ਕਿ ਜਿਹੜਾ ਆਪਣਾ ਸਿਸਟਮ ਸੀਗਾ, ਉਹਦੇ ਵਿੱਚ ਇੱਕ ਨਿਸ਼ਕਾਮ ਪੋਲੀਟੀਕਲ ਤੇ ਧਾਰਮਿਕ ਲੀਡਰਸ਼ਿਪ ਸੀਗੀ, ਜਿਹਨੂੰ ਅਕਾਲੀ ਕਹਿੰਦੇ ਸੀਗੇ। ਇਹ ਦਸਵੇਂ ਪਾਤਸ਼ਾਹ ਤੋਂ ਬਹੁਤ ਸਪਸ਼ਟ ਰੂਪ 'ਚ ਚੱਲੀ ਆਂਦੀ ਇੱਕ ਸੰਸਥਾ ਸੀਗੀ। ਇੱਕ ਪੋਲੀਟੀਕਲ ਸਰਦਾਰ ਸੀਗੇ, ਉਹ ਆਜ਼ਾਦੀ ਲਈ ਵੀ ਲੜਦੇ ਸੀਗੇ, ਕੋਈ ਸੂਬੇਦਾਰੀ ਵੀ ਲੈ ਲੈਂਦੇ ਸੀਗੇ, ਤੇ ਇੱਕ ਧਾਰਮਿਕ ਪ੍ਰਬੰਧ ਸੀਗਾ, ਉਹ ਵੱਖਰਾ ਸੀਗਾ, ਉਹਦੇ ਤੇ ਕੁੰਡਾ ਅਕਾਲੀਆਂ ਦਾ ਸੀਗਾ। ਅਸੀਂ ਨਾ ਉਹ ਲਿਆ। ਸੋ ਦੋਨਾਂ ਚੋਂ ਕੋਈ ਵੀ ਢਾਂਚਾ ਅਸੀਂ ਕੰਪਲੀਟ ਨਹੀਂ ਲਿਆ। ਇਸ ਕਰਕੇ ਇਹ ਢਾਂਚਾ ਹੀ ਨਹੀਂ ਜਿੱਥੇ ਕੋਈ ਨਿਗਰਾਨੀ ਨਹੀਂ ਹੈ, ਜਿੱਥੇ ਕੋਈ ਤੁਹਾਡੀ ਪਾਲਿਸੀ ਦੀ ਐਨਾਲਿਸਿਸ ਹੀ ਨਹੀਂ ਹੈ, ਉੱਥੇ ਜਿਹਦੀ ਐਗਜ਼ੀਕਿਊਟਿਵ ਹੈ, ਜਿਹਦੇ ਹੱਥ ਤਾਕਤ ਆ ਗਈ, ਉਹਨੇ ਬਿਲਕੁਲ ਇਸੇ ਤਰ੍ਹਾਂ ਵਰਤਣੀ ਆ ਜਿੱਦਾਂ ਆਹ ਹੁਣ ਵਾਲਿਆਂ ਨੇ ਵਰਤੀ ਹੈ। ਸਾਰਿਆਂ ਨੇ ਇਦਾਂ ਹੀ ਵਰਤਣੀ ਹੈ।